ਭਾਰਤੀ ਜਨਤਾ ਪਾਰਟੀ ਵੱਲੋਂ ਡਾਕਟਰ ਜਗਮੋਹਨ ਸਿੰਘ ਰਾਜੂ ਦੀ ਅਗਵਾਈ ਹੇਠ ਮਕਬੂਲਪੁਰਾ ਵਿਖੇ ਮੋਦੀ ਸਰਕਾਰ ਦੀਆਂ ਸਕੀਮਾਂ ਵਾਲਾ ਕੈਂਪ ਲਗਾਇਆ ਜਾਣਾ ਸੀ, ਪਰ ਉਹਨਾਂ ਕੋਲ ਕੋਈ ਵੀ ਪਰਮਿਸ਼ਨ ਨਾ ਹੋਣ ਕਰਕੇ ਏਡੀਸੀਪੀ ਹਰਪਾਲ ਸਿੰਘ ਦੀ ਅਗਵਾਈ ਹੇਠ ਭਾਰੀ ਗਿਣਤੀ ਵਿੱਚ ਪੁਲਿਸ ਮੁਲਾਜ਼ਮਾਂ ਨੇ ਕੈਂਪ ਲੱਗਣ ਤੋਂ ਰੋਕ ਦਿੱਤਾ ਅਤੇ ਜਗਮੋਹਨ ਸਿੰਘ ਰਾਜੂ ਸਮੇਤ ਦਰਜਨ ਦੇ ਕਰੀਬ ਨਾਲ ਆਏ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਹਲਕਾ ਪੂਰਬੀ ਤੋਂ ਭਾਜਪਾ ਦੇ ਨੇਤਾ ਜਗਮੋਹਨ ਸਿੰਘ ਰਾਜੂ ਉਹਨਾਂ ਦੀ ਅਗਵਾਈ ਵਿੱਚ ਇੱਕ ਕੈਂਪ ਲਗਾਇਆ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ। ਕੀ ਕਾਰਨ ਸੀ ਜਗਮੋਹਨ ਸਿੰਘ ਰਾਜੂ ਅਤੇ ਉਹਨਾਂ ਨੂੰ ਸਾਥੀਆਂ ਨੂੰ ਜਿਹੜੇ ਹਨ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ? ਤਸਵੀਰਾਂ ਵਿੱਚ ਤੁਹਾਨੂੰ ਜ਼ਰੂਰ ਦਿਖਾਵਾਂਗੇ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਵੀ ਸਕਦੇ ਹੋ ਕਿਵੇਂ ਉਹਨਾਂ ਨੂੰ ਹਿਰਾਸਤ ਵਿੱਚ ਲਿਆ ਗਿਆ। ਉਸ ਤੋਂ ਬਾਅਦ ਜਗਮੋਹਨ ਸਿੰਘ ਰਾਜੂ ਨੂੰ ਜਦੋਂ ਹਿਰਾਸਤ ਵਿੱਚੋਂ ਛੱਡਿਆ ਗਿਆ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਸਾਡੇ ਨਾਲ ਮੌਜੂਦ ਹੈ ਜੀ। ਰਾਜੂ ਜੀ, ਕੀ ਮਕਸਦ ਕੀ ਸੀ ਪੁਲਿਸ ਦਾ ਤੁਹਾਨੂੰ ਚੱਕਣਾ ਤੇ ਔਰ ਜਿਹੜਾ ਕੈਂਪ ਸੀ, ਕੈਂਪ ਬਾਰੇ ਦੱਸੋ, ਕੈਂਪ ਕਿਸ ਚੀਜ਼ ਦਾ ਲਗਾਇਆ ਗਿਆ ਜੀ?
ਸਭ ਤੋਂ ਪਹਿਲਾਂ ਤਾਂ ਕੈਂਪ ਸਮਝਣਾ ਚਾਹੀਦਾ ਕਿ ਗਰੀਬ ਬੱਚਿਆਂ ਦੇ ਲਈ, ਦਲਿਤ ਬੱਚਿਆਂ ਦੇ ਲਈ, ਪਿਛੜੇ ਵਰਗ ਦੇ ਬੱਚਿਆਂ ਦੇ ਲਈ, ਉਹਨਾਂ ਲਈ ਅਸੀਂ ਇੱਕ ਤਾਂ ਕਾਪੀਆਂ, ਪੈਨ ਲੈ ਕੇ ਗਏ ਸੀ ਕਿ ਉਹਨਾਂ ਨੂੰ ਡਿਸਟਰੀਬਿਊਟ ਕਰੀਏ, ਨਾਲੇ ਰਾਈਟ ਟੂ ਐਜੂਕੇਸ਼ਨ ਐਕਟ ਦੇ ਹੇਠਾਂ ਉਹਨਾਂ ਦੇ ਜਿਹੜੇ ਹੱਕ ਬਣਦੇ ਨੇ ਉਹਦੇ ਬਾਰੇ ਅਸੀਂ ਦੱਸਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਐਡੀ ਗੱਲ ਦੇ ਉੱਤੇ ਭਗਵੰਤ ਮਾਨ ਜੀ ਨੇ 500 ਬੰਦੇ ਦੀ ਪੁਲਿਸ ਫੋਰਸ ਅੱਜ ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਲਗਾਈ ਕਿ ਇਹ ਕੈਂਪ ਨਾ ਲੱਗਣ ਦਿੱਤਾ ਜਾਏ। ਸਵੇਰੇ 6 ਵਜੇ ਤੋਂ ਸਾਰਾ ਸਾਡਾ ਕੈਂਪ ਉਖਾੜ ਦਿੱਤਾ ਗਿਆ, ਵਲੰਟੀਅਰਸ ਨੂੰ ਹਿਰਾਸਤ ਵਿੱਚ ਲੈ ਲਿੱਤਾ ਗਿਆ। ਜਿਹੜੇ ਆ ਕੇ ਆਪਣੀ ਐਪਲੀਕੇਸ਼ਨਾਂ ਭਰਨ ਚਾਹੁੰਦੇ ਸਨ ਉਹਨਾਂ ਨੂੰ ਡਰਾ ਧਮਕਾ ਕੇ ਭਜਾ ਤਾ। ਹੁਣ ਇਸ਼ੂ ਉੱਠਦਾ ਹੈ ਕਿ ਕਿਉਂ ਕਰ ਰਹੇ ਨੇ। ਸਭ ਤੋਂ ਵੱਡਾ ਇਸ਼ੂ ਇਹ ਹੈ ਕਿ ਭਗਵੰਤ ਮਾਨ ਜੀ ਸਿਰਫ ਆਪਣੀ ਖੁੰਦਕ ਕਰਕੇ, ਆਪਣੀ ਨਫ਼ਰਤ ਕਰਕੇ ਇਹ ਸਭ ਕਰ ਰਹੇ ਨੇ।
ਨਹੀਂ, ਇਹ ਜਿਹੜੀ ਖੁੰਦਕ ਜਿਹੜੀ ਕਹਿ ਰਹੇ ਹੋ ਤੁਸੀਂ ਬੀਜੇਪੀ ਸਰਕਾਰ ਨਾਲ, ਕੇਂਦਰ ਸਰਕਾਰ ਨਾਲ ਜਾਂ ਪੰਜਾਬ ਦੇ ਲੋਕਾਂ ਨਾਲ ਕੋਈ ਹੈਗੀ ਹੈ?
ਨਹੀਂ, ਉਹਨਾਂ ਨੂੰ ਜਿਹੜੇ ਦਲਿਤ ਲੋਕ ਨੇ, ਜਿਹੜੇ ਸ਼ਡਿਊਲ ਕਾਸਟ ਨੇ, ਗਰੀਬ ਨੇ, ਪਿਛੜੇ ਨੇ, ਰੰਗਰੇਟੇ ਨੇ, ਬਾਕੀ ਗਰੀਬ ਨੇ, ਉਹਨਾਂ ਨਾਲ ਨਫ਼ਰਤ ਹੈ। ਉਹ ਹਮੇਸ਼ਾ ਇਹ ਕਹਿੰਦੇ ਨੇ ਕਿ ਇਹਨਾਂ ਦੇ ਬੱਚੇ ਮੇਰੇ ਬੱਚਿਆਂ ਦੇ ਪ੍ਰਾਈਵੇਟ ਸਕੂਲ ਦੀ ਸੇਮ ਕਲਾਸ 'ਚ ਆ ਕੇ ਬੈਠਣਗੇ, ਇਹ ਮੈਨੂੰ ਬਰਦਾਸ਼ਤ ਨਹੀਂ। ਇਹ ਉਹਨਾਂ ਦੀ ਜਿਹੜਾ ਇੱਕ ਸੋਸ਼ਲ ਓਰੀਜਨ ਹੈ, ਜੋ ਉਹਨਾਂ ਦੇ ਵਿੱਚ ਆਪਣਾ ਇੱਕ ਘਮੰਡ ਹੈ, ਉਹ ਘਮੰਡ ਕਰਕੇ ਇਹ ਕਰ ਰਹੇ ਨੇ। ਕਿਉਂਕਿ ਇਹ ਤਾਂ ਪੋਲੀਟੀਕਲ ਇਸ਼ੂ ਹੈ ਹੀ ਨਹੀਂ ਸੀ, ਮੈਂ ਤਾਂ ਆਪਣੇ ਟਰਸਟ ਵੱਲੋਂ ਕਰ ਰਿਹਾ ਔਰ ਹਾਈ ਕੋਰਟ ਤੋਂ ਆਰਡਰ ਲੈ ਕੇ ਕਰ ਰਿਹਾ, ਪਰ ਤਾਂ ਵੀ ਉਹਨਾਂ ਨੂੰ ਇਹ ਚੁਭਣ ਹੁੰਦੀ ਹੈ ਕਿ ਮੈਂ ਕਿੱਦਾਂ ਦੇਖ ਲਾਂ ਕਿ ਉਹ ਸਫਾਈ ਕਰਮਚਾਰੀ ਦਾ ਬੱਚਾ ਮੇਰੇ ਹੀ ਫੈਮਿਲੀ ਦੇ ਬੱਚਿਆਂ ਦੇ ਨਾਲ ਸੇਮ ਸਕੂਲ ਦੇ ਵਿੱਚ ਉਸੇ ਕਲਾਸ ਪੜ੍ਹ ਰਿਹਾ। ਇਹ ਜਿਹੜੀ ਮਨ 'ਚ ਘ੍ਰਿਣਾ ਹੈ, ਨਫ਼ਰਤ ਹੈ, ਸ਼ਡਿਊਲ ਕਾਸਟਾਂ ਦੇ ਲਈ, ਉਹ ਬਾਹਰ ਨਿਕਲ ਕੇ ਆ ਰਹੀ ਹੈ।
ਜੀ ਰਾਜੂ ਜੀ, ਬਿਲਕੁਲ ਤੁਸੀਂ ਕੈਂਪ ਅੱਜ ਲਗਾਇਆ, ਹੁਣ ਆਉਣ ਵਾਲੇ ਦਿਨਾਂ 'ਚ ਤੁਸੀਂ ਇਹ ਕੈਂਪ ਲਗਾਓਗੇ ਜਾਂ ਫਿਰ ਲੋਕਾਂ ਨੂੰ ਘਰ ਤੋਂ ਡੋਰ ਟੂ ਡੋਰ ਜਾ ਕੇ ਪ੍ਰਚਾਰ ਕਰੋਗੇ ਜੀ?
ਦੇਖੋ, ਸਾਡਾ ਜਿਹੜਾ ਪੈਟਰਨ ਹੈ, ਉਹਦੇ 'ਚ ਅਸੀਂ ਕੈਂਪ ਵੀ ਲਗਾਉਣੇ ਹੈ, ਡੋਰ ਟੂ ਡੋਰ ਵੀ ਜਾਣਾ ਹੈ, ਸੋਸ਼ਲ ਮੀਡੀਆ 'ਤੇ ਵੀ ਕਰਨਾ ਹੈ। ਅਸੀਂ ਜ਼ੋਰਾਂ ਦੇ ਨਾਲ ਬੱਚਿਆਂ ਦੇ ਵਿੱਚ ਨਸ਼ੇ ਛੁਡਵਾਉਣੇ ਨੇ, ਉਹਨਾਂ ਦੇ ਹੱਥਾਂ ਦੇ ਵਿੱਚ ਕਾਪੀਆਂ, ਪੈਨ, ਕਿਤਾਬਾਂ ਇਹ ਫੜਾਉਣੀਆਂ ਨੇ, ਉਹਨਾਂ ਨੂੰ IAS ਬਣਾਉਣਾ ਹੈ, ਉਹਨਾਂ ਨੂੰ ਡਾਕਟਰ ਬਣਾਉਣਾ ਹੈ, ਉਹਨਾਂ ਨੂੰ ਵੱਡੇ ਸਾਇੰਟਿਸਟ ਬਣਾਉਣਾ ਹੈ। ਇਹ ਮੇਰੀ ਆਪਣੀ ਵਿਜ਼ਨ ਹੈ।
ਅੱਜ ਜਿਹੜਾ ਪੁਲਿਸ ਨੇ ਤੁਹਾਨੂੰ ਹਿਰਾਸਤ ਦੇ ਵਿੱਚ ਲਿਆ, ਕਿੰਨੇ ਵਜੇ ਲਿਆ ਸੀ ਹਿਰਾਸਤ 'ਚ ਔਰ ਕਿੰਨੀ ਦੇਰ ਬਾਅਦ ਫਿਰ ਛੱਡ ਦਿੱਤਾ ਗਿਆ ਤੇ ਕਿਹੜੇ ਕਿਹੜੇ ਇਲਾਕੇ 'ਚ ਲੈ ਕੇ ਗਏ ਸੀ ਤੁਹਾਨੂੰ ਇਹ?
ਦੇਖੋ, ਸਾਨੂੰ ਮੇਰੇ ਖਿਆਲ 10 ਕੁ ਵਜੇ ਉਹਨਾਂ ਨੇ ਬਿਠਾਇਆ ਹੈ ਔਰ ਫਿਰ ਪੂਰਾ ਅੰਮ੍ਰਿਤਸਰ ਘੁਮਾਤਾ, ਇੰਨਾ ਡੀਜ਼ਲ ਖਰਚ ਕਰਤਾ। ਮੈਂ ਤਾਂ ਕਹਿ ਰਿਹਾ ਸੀ, ਭਾਈ ਆਹ ਜਿਹੜਾ ਡੀਜ਼ਲ ਬਚਾ ਕੇ ਜਿੱਥੇ ਪਾਣੀ ਪੂਣੀ ਕਿਸਾਨਾਂ ਦਾ ਅੜਿਆ ਹੋਇਆ ਹੈ, ਉੱਥੇ ਪੰਪਾਂ 'ਚ ਡੀਜ਼ਲ ਪਵਾ ਦਿਓ, ਕਿਉਂ ਇਹਦੇ 'ਤੇ ਵੇਸਟ ਕਰਦੇ ਪਏ ਹੋ? ਲੇਕਿਨ ਉਹਨਾਂ ਨੂੰ ਕਿਸਾਨਾਂ ਦੀ, ਗਰੀਬਾਂ ਦੀ, ਦਲਿਤਾਂ ਦੀ ਕੋਈ ਫਿਕਰ ਨਹੀਂ ਹੈ। ਭਗਵੰਤ ਮਾਨ ਮੁੱਖ ਮੰਤਰੀ ਇੱਕੋ ਚੀਜ਼ ਚਾਹੁੰਦੇ ਨੇ ਕਿ ਮੇਰੀ ਜਿਹੜੀ ਆਂਠ ਹੈ, ਮੇਰਾ ਜਿਹੜਾ ਘਮੰਡ ਹੈ, ਉਹ ਬਣਿਆ ਰਹੇ ਔਰ ਅਸੀਂ ਇਹ ਘਮੰਡ ਨੂੰ ਤੋੜ ਕੇ ਦਿਖਾਵਾਂਗੇ।
ਜੀ ਬਿਲਕੁਲ, ਸਾਡੇ ਨਾਲ ਗੱਲਬਾਤ ਕਰ ਰਹੇ ਸਨ ਜਗਮੋਹਨ ਸਿੰਘ ਰਾਜੂ, ਭਾਜਪਾ ਆਗੂ। ਉਹਨਾਂ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਵੀ ਇਹ ਕੈਂਪ ਜਾਰੀ ਰਹਿਣਗੇ, ਪਰ ਇਹ ਦੇਖਣਾ ਹੋਵੇਗਾ ਕਿ ਭਗਵੰਤ ਮਾਨ ਸਰਕਾਰ ਹੁਣ ਇਹਨਾਂ ਨੂੰ ਕੈਂਪ ਲਗਾਉਣ ਦੀ ਇਜਾਜ਼ਤ ਦਿੰਦੀ ਹੈ ਜਾਂ ਨਹੀਂ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।